ਮੈਂ ਤਾਂ ਮੰਗਿਆ ਵੀ ਦਾਰੂ ਮਿਲੇਗੀ, ਉਹ ਕਹਿੰਦੇ ਦੁੱਧ ਪੀ ਤੂੰ।
ਸਰ, ਕੀ ਬਜਟ ਘੱਟ ਸੀ? ਤੁਸੀਂ ਸ਼ਰਾਬ ਅਫੋਰਡ ਨਹੀਂ ਕਰ ਰਹੇ ਸੀ? ਸਰ ਕਹਿੰਦੇ ਕਿ ਸਿਰਫ ਦੁੱਧ ਦੁੱਧ ਹੀ, ਮੈਂ ਸੋਚ ਰਿਹਾ ਦੁੱਧ ਹੀ ਪਿਆ ਰਹੇ ਹੋ ਸਰ।
ਦੁੱਧ ਤਾਂ ਵੈਸੇ ਹੀ ਜ਼ਿਆਦਾ ਪੀ ਗਏ ਬਸ, ਸੋ ਉਹ ਨਹੀਂ ਸੀ ਬਸ।
ਮਾਸ਼ਾਅੱਲਾ, ਸਿਹਤ ਵੀ ਬਹੁਤ ਸਹੀ ਹੈ।
ਹਾਂਜੀ।
ਤੁਸੀਂ ਅਕਸਰ ਇਹਨਾਂ ਨੂੰ Bollywood ਦੀ ਮੂਵੀਜ਼ ਦੇ ਦੇਖਿਆ ਹੋਊਗਾ, ਅਕਸਰ ਇਹਨਾਂ ਨੂੰ ਇੱਕ ਖਤਰਨਾਕ ਰੋਲ ਕਰਦੇ ਦੇਖਿਆ ਹੋਊਗਾ, Villain ਦੇ ਰੋਲ ਦੇ ਵਿੱਚ ਦੇਖਿਆ ਹੋਊਗਾ।
ਪਹਿਲਾਂ ਤਾਂ ਮੈਨੂੰ ਬੜਾ ਗੁੱਸਾ ਆਇਆ, ਯਾਰ ਮੇਰਾ ਯਾਰ ਦੋਸਤ ਹੈ, ਮੇਰੀ ਗੱਲ ਨਹੀਂ ਮੰਨਦਾ, ਹੈ ਨਾ। ਫੇਰ ਜਦੋਂ ਮੈਂ ਫਿਲਮ 'ਚ ਰੋਲ ਕੀਤਾ, ਫੇਰ ਮੈਨੂੰ ਲੱਗਿਆ ਯਾਰ ਇਹ ਮੇਰਾ ਵੈਲ ਵਿਸ਼ਰ ਹੈ। ਇਹਨੇ ਕਿਹਾ ਵੀ ਐਤਕੀ ਤੂੰ ਪੋਜ਼ਿਟਿਵ ਰੋਲ ਹੀ ਕਰ।
ਪਰੇਸ਼ ਰਾਵਲ ਜੀ ਕਹਿੰਦੇ ਕਿ ਉਹ ਬਾਬੂ ਰਾਓ ਦਾ ਕਰੈਕਟਰ ਮੇਰੇ ਨਾਲ ਜੁੜ ਚੁੱਕਿਆ ਹੈ, ਮੈਨੂੰ ਕੋਈ ਉੱਪਰ ਉਸ ਤੇ ਨਹੀਂ ਦੇਖ ਰਿਹਾ। ਮੈਨੂੰ ਲੱਗਦਾ ਤੁਸੀਂ ਵੀ ਇਹ ਤੋੜਨਾ ਚਾਹੁੰਦੇ ਸੀ। ਰਿਸ਼ਤਿਆਂ ਦੇ ਡਾਕਟਰ ਹੋ?
ਡਾਕਟਰ।
ਨਹੀਂ, ਵੈਸੇ ਮੈਂ ਡਾਕਟਰਾਂ ਦੇ ਰੋਲ ਆਮ ਫਿਲਮਾਂ ਦੇ ਵਿੱਚ ਦੇਖਦਾ। ਸੌਰੀ, ਅਸੀਂ ਨਹੀਂ ਬਚਾ ਸਕੇ। ਇਹੀ ਹੁੰਦੇ ਡਾਕਟਰਾਂ ਦੇ। ਜਾਂ ਮੁਬਾਰਕ, ਆਪਕੇ ਤੁਹਾਡੇ ਘਰੇ ਮੁੰਡਾ ਹੋਇਆ।
ਦੇਖੋ ਜੀ, ਪਹਿਲਾਂ ਤਾਂ ਇਹ ਧਾਰਮਿਕ ਮੂਵੀ ਨਹੀਂ ਹੈਗੀ, ਇਹ ਮੂਵੀ ਹੈਗੀ ਇੱਕ ਆਸਥਾ ਦੀ।
ਜੀ।
ਬਾਕੀ ਅਸੀਂ ਫੈਮਿਲੀ ਬੌਂਡਿੰਗ ਦਿਖਾਈ ਹੈ ਪੇਰੈਂਟਸ ਦੀ ਬੱਚਿਆਂ ਨਾਲ, ਬੱਚਿਆਂ ਦੀ ਗ੍ਰੈਂਡ ਪੇਰੈਂਟਸ ਦੇ ਨਾਲ। ਸੋ ਜਿਹੜੇ ਧਰਮ ਲਈ ਤੁਸੀਂ ਬਿਲੋਂਗ ਕਰਦੇ ਹੋ, ਉਹਦੀ ਆਸਥਾ ਲੈ ਕੇ ਤੁਸੀਂ ਦੇਖਣ ਜਾਓਗੇ, ਤੁਸੀਂ ਨਾਲ ਰਿਲੇਟ ਕਰੋਗੇ ਕਿ ਅੱਗੇ ਤੋਂ ਅੱਗੇ ਜਾ ਕੇ ਆਪਾਂ ਨਾ ਜ਼ਿਆਦਾ ਪੈਸਾ ਕਮਾਉਣ ਦੇ ਪਿੱਛੇ ਬਹੁਤ ਲੱਗੇ ਸਾਰੇ। ਸੋ ਉਹਦੇ ਵਿੱਚ ਇਹ ਹੈ ਕਿ ਜਦ ਤੁਸੀਂ ਫੈਮਿਲੀ ਦੇ ਵਿੱਚ ਬਿਜ਼ਨਸ ਕਰਦੇ ਹੋ, ਚਾਹੇ ਜੌਬ ਕਰਦੇ ਹੋ, ਤੁਹਾਡੇ ਬੱਚੇ ਥੋੜ੍ਹੇ ਇਗਨੋਰ ਹੋ ਜਾਂਦੇ ਨੇ। ਉਹ ਤੁਸੀਂ ਜਾਣ ਕੇ ਨਹੀਂ ਕਰਦੇ, ਇੰਟੈਂਸ਼ਨਲੀ ਨਹੀਂ ਹੁੰਦਾ, ਸਾਰਾ ਕੁਝ ਹੋ ਜਾਂਦਾ ਹੈ।
ਕੀ ਹੈ ਐਕਟਰ, ਕੀ ਹੈ ਪਬਲਿਕ ਪ੍ਰਾਪਰਟੀ ਹੁੰਦਾ, ਪਬਲਿਕ ਪ੍ਰਾਪਰਟੀ ਹੈ ਨਾ। ਕੋਈ ਵੀ ਬੰਦਾ ਫਿਲਮ ਬਣਾਇਆ, ਚਾਹੇ ਉਹ ਐਕਸ਼ਨ ਫਿਲਮ ਬਣਾਇਆ ਹੈ, ਉਹ ਚਾਹੇ ਲਵ ਸਟੋਰੀ ਬਣਾ ਰਿਹਾ, ਚਾਹੇ ਉਹ ਹਾਰਰ ਬਣਾ ਰਿਹਾ, ਕੁਝ ਵੀ, ਉਹਨੇ ਐਜ਼ ਐਕਟਰ ਦੇ ਤੌਰ ਤੇ ਲੈਣਾ। ਪਿਛਲੇ ਕੁਝ ਸਾਲਾਂ 'ਚ ਐਸਾ ਹੋਇਆ ਕਿ ਮੈਂ ਪ੍ਰੂਵ ਕਰਤਾ ਵੀ ਮੈਂ ਕਾਮੇਡੀ ਵੀ ਕਰ ਸਕਦਾ, Villain ਤਾਂ ਜ਼ਿਆਦਾ ਹੀ ਵਧੀਆ ਕਰ ਸਕਦਾ। ਮੈਂ ਐਜ਼ ਐਕਟਰ ਲਾਲਚੀ ਹੋ ਗਿਆ। ਮੈਂ ਕਿਹਾ ਮੈਂ ਇਹਨੂੰ ਬਹੁਤ ਵਧੀਆ ਤਰੀਕੇ ਨਾਲ ਕਰੂੰਗਾ ਵੀ ਉਹ ਅਲੱਗ ਹੀ ਦੇਖੇਗਾ ਵੀ ਯਾਰ ਇਹ ਬੜਾ ਹਰਾਮੀ ਬੰਦਾ ਹੈ।
ਜਿਸ ਤਰ੍ਹਾਂ ਅੱਜ ਦਾ ਟਾਈਮ ਹੈਗਾ ਨਾ, ਬੜਾ ਦੌੜ ਦਾ ਟਾਈਮ ਹੈਗਾ ਆ। ਐਵਰੀਵਨ is running, ਕੋਈ ਕਿਤੇ ਦੌੜ ਰਿਹਾ, ਕੋਈ ਕਿਤੇ ਦੌੜ ਰਿਹਾ ਹੈਗਾ। ਇਹ ਮੂਵੀ ਦੇਖਣ ਦਾ ਬੇਸਿਕਲੀ ਇੱਕ ਤਰ੍ਹਾਂ ਦਾ ਥੋੜ੍ਹਾ ਜਿਹਾ ਠਹਿਰਾਵ ਜਾਏਗਾ, ਸਕੂਨ ਜਾਏਗਾ ਕਿ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ now India Punjabi ਤੇ ਮੈਂ ਹਾਂ ਮਿੱਕੀ ਜੈਕਰ। ਅੱਜ ਅਸੀਂ ਬੈਠੇ ਹੋਏ ਹਾਂ ਲੁਧਿਆਣੇ ਦੇ ਇੱਕ ਬੇਹੱਦ ਹੀ ਖੂਬਸੂਰਤ ਰੈਸਟੋਰੈਂਟ ਦੇ ਵਿੱਚ, ਜਿੱਥੇ ਸਾਡੇ ਨਾਲ ਬਹੁਤ ਹੀ ਖੂਬਸੂਰਤ ਚਿਹਰੇ ਬੈਠੇ ਹੋਏ ਨੇ। ਮੈਂ ਜ਼ਰੂਰ ਕਹੂੰਗਾ ਕੈਮਰਾਮੈਨ ਇੱਕ ਵਾਰੀ ਘੁਮਾ ਦੇਣ ਕੈਮਰਾ ਤੇ ਦੇਖ ਸਕਦੇ ਨੇ ਕਿ ਆਲ ਦਾ ਵੇ ਫਰੋਮ Bollywood ਬਹੁਤ ਹੀ ਕਹਿ ਸਕਦੇ ਹੋ ਮਸ਼ਹੂਰ ਐਕਟਰ ਤੇ ਨਾਲ we have a such a beautiful diva in the house. ਤੇ ਇੱਥੇ ਵੀ ਸਾਡੀ ਸਟਾਰ ਕਾਸਟ ਬੈਠੇ ਨੇ ਤੇ ਸਾਡੇ ਨਾਲ ਦੱਸਦੇ ਕਿ ਪ੍ਰੋਡਿਊਸਰ ਸਾਹਿਬ ਬੈਠੇ ਨੇ। ਪਰ ਫਿਲਮ ਕਿਹੜੀ ਹੈ, ਲੋਕਾਂ ਨੂੰ ਲੱਗਦਾ ਹੋਊਗਾ ਕਿ ਅੱਜ ਕਿਤੇ ਨਾ ਕਿਤੇ ਮਾਤਾ ਰਾਣੀ ਨੂੰ ਯਾਦ ਕਰ ਰਹੇ ਨੇ, ਤਾਂ ਮੈਨੂੰ ਲੱਗਦਾ ਇਹ ਸਾਰੀ ਸਟਾਰ ਕਾਸਟ ਵੀ ਅੱਜ ਆਈ ਹੈ ਇੱਥੇ, ਕਿਉਂਕਿ ਫਿਲਮ ਦਾ ਨਾਮ ਹੈ ਚਲੋ ਬੁਲਾਵਾ ਆਇਆ ਹੈ। ਪਰ ਇਸ ਫਿਲਮ ਦੇ ਵਿੱਚ ਕੀ ਕੁਝ ਹੈ, ਕੀ ਅੰਦਰ ਇਮੋਸ਼ਨ ਮਿਲਣਗੇ, ਕੀ ਲੋਕਾਂ ਨੂੰ ਸਿੱਖਣ ਨੂੰ ਮਿਲੂਗਾ, ਉਹ ਵੀ ਅਸੀਂ ਜਾਣਾਂਗੇ ਸਾਡੇ ਐਕਟਰਸ ਦੇ ਨਾਲ, ਸਾਡੇ ਪ੍ਰੋਡਿਊਸਰਸ ਨਾਲ। ਸਤਿ ਸ਼੍ਰੀ ਅਕਾਲ ਮੈਮ, ਬਹੁਤ ਬਹੁਤ ਸਵਾਗਤ ਹੈ ਤੁਹਾਡਾ now India Punjabi ਤੇ।
ਅੱਜ ਦਾ ਦਿਨ ਡਿਸਾਈਡ ਕੀਤਾ ਸੀ ਇਸੇ ਕਰਕੇ ਫਿਲਮ ਦਾ ਨਾਮ ਇਦਾਂ ਦਾ ਕੁਛ ਹੈ?
ਨਹੀਂ, ਡਿਸਾਈਡ ਤਾਂ ਅਸੀਂ ਕੋਈ ਹੋਰ ਡੇਟ ਕੀਤੀ ਸੀ, ਪਰ ਮਾਤਾ ਰਾਣੀ ਦੀ ਇੱਦਾਂ ਮਿਹਰ ਹੋਈ ਹੈ ਕਿ ਉਹ ਚਾਹੁੰਦੇ ਨੇ ਕਿ ਇਹ ਨਰਾਤਿਆਂ 'ਚ ਹੀ ਹੋਵੇ, ਸਾਡੀ ਡੇਟ ਅੱਗੇ ਮੂਵ ਹੋ ਗਈ।
ਜੀ।
ਸੋ ਤਾਂ ਕਰਕੇ ਕਹਿ ਲਓ ਤੇ ਮਾਤਾ ਰਾਣੀ ਨੇ ਹੁਣ ਨਰਾਤਿਆਂ 'ਚ ਸਾਨੂੰ ਬੁਲਾਇਆ ਤਾਂ ਅਸੀਂ ਨਰਾਤਿਆਂ 'ਚ ਆਏ ਹਾਂ। 26 ਤਰੀਕ ਨੂੰ ਸਾਡੀ ਮੂਵੀ ਰਿਲੀਜ਼ ਹੋਣੀ ਹੈ।
ਜੀ।
ਪਹਿਲਾਂ ਸਾਡੀ ਡੇਟ ਕੋਈ ਹੋਰ ਸੀਗੀ, ਪਰ ਉਸ ਵੇਲੇ ਤੁਸੀਂ ਤਾਂ ਆਪਣੇ ਚੱਲਦੇ ਨੇ, ਕੀ ਕਹਿੰਦੇ ਨੇ, ਸ਼ਰਾਧ, ਇੰਨੀ ਵਾਰ ਬੋਲ ਬੋਲ ਕੇ ਨਾਂ ਵੀ ਭੁੱਲ ਗਏ।
ਸ਼ਰਾਧ ਚੱਲ।
ਸ਼ਰਾਧਾਂ ਦੇ ਵਿੱਚ ਸੀਗੀ ਡੇਟ ਸਾਡੀ, ਸੋ ਹੁਣ ਅਸੀਂ ਨਰਾਤਿਆਂ 'ਚ ਕਰ
ਵੈਸੇ ਵੀ ਸਾਡੇ ਪਰਿਵਾਰਾਂ ਦੇ ਵਿੱਚ ਹਮੇਸ਼ਾ ਹੀ ਕੋਈ ਸ਼ੁਭ ਕੰਮ ਕਰਨ ਤੋਂ ਪਹਿਲਾਂ ਦੇਖਦੇ ਹੁੰਦੇ ਆ ਯੋਗ ਕਿਹੜਾ ਵਾ, ਹਨਾ, ਸ਼ਰਾਰਤਾਂ ਨਹੀਂ, ਕੁਛ ਨਹੀਂ।
ਦੇਖਦੇ ਦੇਖਦੇ ਹਾਂਜੀ।
ਤਾਂ ਮੈਨੂੰ ਲੱਗਦਾ ਇਹ ਸਭ ਤੋਂ ਸੋਹਣਾ ਪਹਿਲਾ ਨਰਾਤਾ ਤੇ ਉੱਪਰੋਂ ਫਿਲਮ ਵੀ ਉਹਦਾ ਟਾਈਟਲ ਇਦਾਂ ਦਾ, ਹਾਲਾਂਕਿ ਉਹਦੇ ਅੰਦਰ ਕੀ ਹੈ ਉਹ ਜ਼ਰੂਰ ਤੁਸੀਂ ਸਾਂਝੀ ਕਰੋ, ਕਿਉਂਕਿ ਇੱਕ ਲੋਕਾਂ ਦੇ ਅੰਦਰ ਕਿਤੇ ਬਣਿਆ ਹੋਇਆ ਕਿ ਕੋਈ ਧਾਰਮਿਕ ਮੂਵੀ ਆ ਰਹੀ ਬੜੇ ਸਾਲਾਂ ਬਾਅਦ।
ਦੇਖੋ ਜੀ, ਪਹਿਲਾਂ ਤਾਂ ਇਹ ਧਾਰਮਿਕ ਮੂਵੀ ਨਹੀਂ ਹੈਗੀ, ਇਹ ਮੂਵੀ ਹੈਗੀ ਇੱਕ ਆਸਥਾ ਦੀ।
ਜੀ।
ਕੋਈ ਇੱਕ ਫੈਮਿਲੀ ਹੈ ਜਿਹਦੀ ਆਸਥਾ ਹੈ, ਉਹ ਕੋਈ ਵੀ ਧਰਮ ਹੋ ਸਕਦਾ, ਪਰ ਤੁਸੀਂ ਉਹ ਫੈਮਿਲੀ ਦੀ ਅਸੀਂ ਆਸਥਾ ਦਿਖਾਈ ਹੈ ਕਿ ਤੁਹਾਡਾ ਵਿਸ਼ਵਾਸ ਜਿਹੜੇ ਰੱਬ 'ਤੇ ਹੈਗਾ, ਤੁਸੀਂ ਉਹ 'ਤੇ ਵਿਸ਼ਵਾਸ ਕਰੋ, ਤੁਹਾਡੀਆਂ ਸਾਰੀਆਂ ਇੱਛਾ ਪੂਰੀਆਂ ਹੁੰਦੀਆਂ ਨੇ।
ਹੂੰ ਹੂੰ
ਸੋ ਬਾਕੀ ਅਸੀਂ ਫੈਮਿਲੀ ਬੌਂਡਿੰਗ ਦਿਖਾਈ ਹੈ ਪੇਰੈਂਟਸ ਦੀ ਬੱਚਿਆਂ ਨਾਲ, ਬੱਚਿਆਂ ਦੀ ਗ੍ਰੈਂਡ ਪੇਰੈਂਟਸ ਦੇ ਨਾਲ। ਸੋ ਉਹ ਸਾਰਾ ਕੁਝ ਇਕੱਠਾ ਕਰਕੇ ਤਾਂ ਪਰ ਜਦ ਕਿਸੇ ਚੀਜ਼ ਨੂੰ ਤੁਸੀਂ ਦਿਖਾ ਰਹੇ ਹੋ ਕਿਸੇ ਦੀ ਆਸਥਾ, ਇਸ ਫੈਮਿਲੀ ਦੀ ਆਸਥਾ ਵੈਸ਼ਨੋ ਮਾਤਾ 'ਤੇ ਹੈਗੀ ਹੈ।
ਜੀ।
ਸੋ ਜਿਹੜੇ ਧਰਮ ਲਈ ਤੁਸੀਂ ਬਿਲੋਂਗ ਕਰਦੇ ਹੋ, ਉਹਦੀ ਆਸਥਾ ਲੈ ਕੇ ਤੁਸੀਂ ਦੇਖਣ ਜਾਓਗੇ, ਤੁਸੀਂ ਨਾਲ ਰਿਲੇਟ ਕਰੋਗੇ।
ਹੂੰ
ਤੁਸੀਂ ਆਪਣੇ ਧਰਮ ਨੂੰ ਵੀ ਉਸ ਦੇ ਨਾਲ ਰਿਲੇਟ ਕਰ ਸਕਦੇ ਹੋ। ਇਹ ਜ਼ਰੂਰੀ ਨਹੀਂ ਕਿ ਹਰ ਬੰਦਾ ਜਿਹੜਾ ਸਾਡੀ ਮੂਵੀ ਦੇਖਣ ਜਾਵੇ ਉਹ ਵੈਸ਼ਨੋ ਮਾਤਾ ਦੇ ਵਿੱਚ ਕਰਦਾ ਹੋਵੇ, ਪਰ ਮੋਸਟਲੀ ਜਿਵੇਂ ਆਪਣੇ ਇੰਡੀਆ 'ਚ ਹੈਗਾ ਕਿ ਲੋਕਾਂ ਦੀ ਆਸਥਾ ਹੈਗੀ ਹੈ ਕਿ ਅਸੀਂ ਜਾਈਏ, ਸਾਡਾ ਟਾਈਟਲ ਦੇਖ ਕੇ ਵੀ ਲੱਗਦਾ ਕਿ ਚਲੋ ਬੁਲਾਵਾ ਆਇਆ, ਮਾਤਾ ਨੇ ਬੁਲਾਇਆ, ਪਰ ਹਰ ਕੋਈ ਇਹਨੂੰ ਰਿਲੇਟ ਕਰ ਸਕਦਾ ਆਪਣੀ ਫੈਮਿਲੀ।
ਹੂੰ ਹੂੰ ਜੀ। ਅੱਛਾ, ਤੁਸੀਂ ਕਿਹਾ ਕਿ ਇਹਦੇ ਵਿੱਚ ਰਿਸ਼ਤਿਆਂ ਦੇ ਬਾਰੇ ਹੈ, ਮਤਲਬ ਲੋਕਾਂ ਨੂੰ ਇਹ ਸੀਖ ਦੇ ਰਹੀ ਹੈ ਆਪਣੇ ਰਿਸ਼ਤਿਆਂ ਨੂੰ ਸਾਂਭ ਕੇ ਰੱਖੋ ਤੇ ਜਿਹੜੇ ਤੁਹਾਡੇ ਪੇਰੈਂਟਸ ਨੇ ਜਾਂ ਬੱਚੇ ਨੇ ਉਹਨਾਂ ਦੇ ਵਿੱਚ ਬੌਂਡਿੰਗ ਬਰਕਰਾਰ ਰੱਖੋ, ਇਦਾਂ ਦੀ ਕੋਈ ਸੀ?
ਹਾਂਜੀ, ਜਿਵੇਂ ਅੱਜ ਕੱਲ੍ਹ ਦੇਖੋ ਸਾਰੇ ਹੈਗੇ ਆ ਕਿ ਅੱਗੇ ਤੋਂ ਅੱਗੇ ਜਾ ਕੇ ਆਪਾਂ ਨਾ ਜ਼ਿਆਦਾ ਪੈਸਾ ਕਮਾਉਣ ਦੇ ਪਿੱਛੇ ਬਹੁਤ ਲੱਗੇ ਸਾਰੇ।
ਹੂੰ
ਸੋ ਉਹਦੇ ਵਿੱਚ ਇਹ ਹੈ ਕਿ ਜਦ ਤੁਸੀਂ ਫੈਮਿਲੀ ਦੇ ਵਿੱਚ ਬਿਜ਼ਨਸ ਕਰਦੇ ਹੋ, ਚਾਹੇ ਜੋਬ ਕਰਦੇ ਹੋ, ਤੁਹਾਡੇ ਬੱਚੇ ਥੋੜ੍ਹੇ ਇਗਨੋਰ ਹੋ ਜਾਂਦੇ ਨੇ।
ਜੀ।
ਉਹ ਤੁਸੀਂ ਜਾਣ ਕੇ ਨਹੀਂ ਕਰਦੇ, ਇੰਟੈਂਸ਼ਨਲੀ ਨਹੀਂ ਹੁੰਦਾ, ਸਾਰਾ ਕੁਝ ਹੋ ਜਾਂਦਾ ਆ।
ਹੂੰ ਹੂੰ
ਫਿਰ ਉਹ ਬੱਚੇ ਤੁਹਾਡੇ ਤੋਂ ਬਗੈਰ ਰਹਿ ਰਹੇ ਨੇ, ਗ੍ਰੈਂਡ ਪੇਰੈਂਟਸ ਦੇ ਨਾਲ ਰਹਿ ਰਹੇ ਨੇ, ਫਿਰ ਉਹਨਾਂ ਨੂੰ ਹੁੰਦਾ ਕਿ ਸਾਨੂੰ ਪੇਰੈਂਟਸ ਟਾਈਮ ਦੇਣ, ਉਹ ਨਹੀਂ ਦੇ ਪਾਉਂਦੇ। ਫਿਰ ਉਹ ਦੇਖ ਕੇ ਤੁਹਾਨੂੰ ਵੀ ਲੱਗੂਗਾ ਕਿ ਹਾਂਜੀ, ਸਾਨੂੰ ਕੁਛ ਆਪਣੀ ਲਾਈਫ ਦੇ ਵਿੱਚ ਬੈਲੈਂਸ ਕਰਨ ਦੀ ਜ਼ਰੂਰਤ ਹੈ। ਸੋ ਐਸ ਕਰਕੇ ਕਿ ਬੱਚੇ ਅੰਡਰਸਟੈਂਡ ਕਰ ਸਕਦੇ ਕਿ ਪੇਰੈਂਟਸ ਕੰਮ 'ਤੇ ਗਏ ਨੇ, ਪਰ ਉਹ ਨਹੀਂ ਇੱਦਾਂ ਸਮਝ ਪਾਉਂਦੇ ਵੀ ਇੱਦਾਂ ਕਿਉਂ ਹੋ ਰਿਹਾ। ਸੋ ਉਹੀ ਬੌਂਡਿੰਗ ਦਿਖਾਉਣ ਨੂੰ, ਸਾਰਿਆਂ ਨੂੰ ਇਕੁਅਲ ਰੱਖਣ ਵਾਸਤੇ ਇਹ ਤੁਹਾਨੂੰ ਇੱਕ ਸੁਨੇਹਾ ਜ਼ਰੂਰ ਮਿਲੂਗਾ।
ਇਹ ਓਵਰਆਲ ਫੈਮਿਲੀ ਮੂਵੀ ਹੈ ਤੇ ਸਾਰੀ ਫੈਮਿਲੀ ਜਾ ਸਕਦੀ ਹੈ।
ਜੀ, ਆਫ ਕੋਰਸ ਜਾ ਸਕਦੀ ਹੈ, ਤੁਹਾਨੂੰ ਇੱਦਾਂ ਦਾ।
ਤੇ ਮੈਂ ਅਗਲਾ ਸਵਾਲ ਲਊਂਗਾ, ਤੁਸੀਂ ਅਕਸਰ ਇਹਨਾਂ ਨੂੰ Bollywood ਦੀ ਮੂਵੀਜ਼ ਦੇ ਦੇਖਿਆ ਹੋਊਗਾ, ਅਕਸਰ ਇਹਨਾਂ ਨੂੰ ਇੱਕ ਖਤਰਨਾਕ ਰੋਲ ਕਰਦੇ ਦੇਖਿਆ ਹੋਊਗਾ, Villain ਦੇ ਰੋਲ ਦੇ ਵਿੱਚ ਦੇਖਿਆ ਹੋਊਗਾ, ਪਰ ਹੁਣ ਜਿਹੜੀ ਇੱਕ ਫਿਲਮ ਆ ਰਹੀ ਹੈ ਚਲੋ ਬੁਲਾਵਾ ਆਇਆ ਹੈ, ਸ਼ਾਇਦ ਅਸੀਂ ਨਹੀਂ ਸੋਚ ਸਕਦੇ ਸੀ ਕਿ ਅਜਿਹੀ ਮੂਵੀ ਦੇ ਟਾਈਟਲ ਦੇ ਵਿੱਚ ਸਰ ਵੀ ਹੋਣਗੇ, ਪਰ ਸਕ੍ਰਿਪਟ ਸੁਣ ਕੇ ਕਿੱਦਾਂ ਡਿਸਾਈਡ ਕੀਤਾ ਕਿ ਮੈਂ ਕਰਨਾ ਰੋਲ?
ਪਹਿਲੀ ਤਾਂ ਗੱਲ ਇਹ, ਕਿ ਤੁਸੀਂ ਕਿਹਾ ਹੈ, ਮੈਂ ਸੋਚਿਆ ਨਹੀਂ ਸੀ ਵੀ ਇਸ ਤਰ੍ਹਾਂ ਦੀ ਆਸਥਾ ਵਿਸ਼ਵਾਸ ਦੀ ਮੂਵੀ 'ਚ ਇਹ ਸਰ ਹੋਣਗੇ, ਪਰ ਮੇਰੇ ਤੇ ਬੈਨ ਤਾਂ ਕੋਈ ਲੱਗਿਆ ਨਹੀਂ, ਇੱਕ ਗੱਲ।
ਜੀ ਜੀ ਨਹੀਂ ਜੀ, ਬਿਲਕੁਲ
ਦੂਜਾ ਕੀ ਹੈ, ਐਕਟਰ ਕੀ ਹੈ, ਪਬਲਿਕ ਪ੍ਰਾਪਰਟੀ ਹੁੰਦਾ, ਪਬਲਿਕ ਪ੍ਰਾਪਰਟੀ ਹੈ ਨਾ।
ਜੀ।
ਕੋਈ ਵੀ ਬੰਦਾ ਫਿਲਮ ਬਣਾਇਆ, ਚਾਹੇ ਉਹ ਐਕਸ਼ਨ ਫਿਲਮ ਬਣਾਇਆ ਹੈ, ਚਾਹੇ ਲਵ ਸਟੋਰੀ ਬਣਾ ਰਿਹਾ, ਚਾਹੇ ਉਹ ਹਾਰਰ ਬਣਾ ਰਿਹਾ, ਕੁਛ ਵੀ, ਉਹਨੇ ਐਜ਼ ਐਕਟਰ ਦੇ ਤੌਰ ਤੇ ਲੈਣਾ। ਪਿਛਲੇ ਕੁਝ ਸਾਲਾਂ 'ਚ ਐਸਾ ਹੋਇਆ ਕਿ ਮੈਂ ਪ੍ਰੂਵ ਕਰਦਾ ਵੀ ਮੈਂ ਕਾਮੇਡੀ ਵੀ ਕਰ ਸਕਦਾ, ਵਿਲਨ ਤਾਂ ਜ਼ਿਆਦਾ ਹੀ ਵਧੀਆ ਕਰ ਸਕਦਾ, ਖਤਰਨਾਕ। ਹਾਲਾਂਕਿ ਹੁਣ ਵੀ ਮੇਰੀ ਸਰਬਾਲਾ ਜੀ ਫਿਲਮ ਆ ਕੇ ਗਈ ਔਰ ਡਾਕੂ ਦਾ ਰੋਲ ਕੀਤਾ, ਤੇ ਅੱਜ ਕੱਲ੍ਹ ਤਾਂ ਡਾਕੂ ਹੁੰਦੇ ਵੀ ਨਹੀਂ, ਪਰ ਉਹਨਾਂ ਨੇ ਹਾਂ, ਵਿਲਨ ਹੋਈ ਸੀਗਾ।
ਜੀ। ਅੱਛਾ, ਸੀਗਾ ਉਹ ਵੀ ਵਿਲਨ ਵਾਲਾ ਹੀ।
ਤੇ ਕਹਿਣ ਦਾ ਮਤਲਬ ਕਾਮੇਡੀ ਵੀ ਮੈਂ ਬਹੁਤ ਅੱਛੀ ਕਰਦਾ, ਪਰ ਇਹ ਬਹੁਤ ਵਧੀਆ ਗੱਲ ਹੈ ਕਿ ਇਸ ਫਿਲਮ ਦੇ ਵਿੱਚ ਮੈਂ ਜਿਹੜਾ ਰੋਲ ਕਰ ਰਿਹਾ ਪੋਜ਼ਿਟਿਵ ਹੈ। ਉਹਦਾ ਕ੍ਰੈਡਿਟ ਜਾਂਦਾ ਹੈ ਪ੍ਰੋਡਿਊਸਰ ਬਲਵਿੰਦਰ ਜੀ ਨੂੰ, ਹੈ ਨਾ। ਮੈਂ ਇਹਨਾਂ ਨੂੰ ਕਿਹਾ ਵੀ ਇਹਨਾਂ 'ਚ ਨੈਗੇਟਿਵ ਸ਼ਾਟ ਮਤਲਬ ਤੱਤ ਦਿਖਾਓ, ਤਾਂ ਕਿ ਮੈਂ ਐਜ਼ ਐਕਟਰ ਲਾਲਚੀ ਹੋ ਗਿਆ। ਮੈਂ ਕਿਹਾ ਮੈਂ ਇਹਨੂੰ ਬਹੁਤ ਵਧੀਆ ਤਰੀਕੇ ਨਾਲ ਕਰੂੰਗਾ ਵੀ ਉਹ ਅਲੱਗ ਹੀ ਦੇਖੇਗਾ ਵੀ ਯਾਰ ਇਹ ਬੜਾ ਹਰਾਮੀ ਬੰਦਾ ਹੈ, ਹੈ ਨਾ। ਤੇ ਉਹ ਕੀ ਹੈ ਕਿ ਮੈਂ ਕਿਹਾ ਵੀ ਕਰਨਾ, ਪਰ ਬਲਵਿੰਦਰ ਜੀ ਚਾਹੁੰਦੇ ਸੀ ਵੀ ਰਾਣਾ ਜੀ ਨੂੰ ਪੋਜ਼ਿਟਿਵ ਰੱਖਣਾ।
ਅੱਛਾ, ਇਹ ਮੈਂ ਪੂਰਾ ਪੋਜ਼ਿਟਿਵ ਹੋ ਤੁਸੀਂ ਇਹਦੇ ਵਿੱਚ?
ਮੈਨੂੰ ਪੂਰਾ ਪੋਜ਼ਿਟਿਵ। ਫਿਰ ਮੈਂ ਇਹਨੂੰ ਕਿਹਾ ਯਾਰ, ਮੈਂ ਕਿਹਾ ਯਾਰ ਨਹੀਂ ਹੋਣ ਹੀ ਨਹੀਂ ਦਿੱਤਾ।
ਥੋੜਾ ਜਿਹਾ ਤਾਂ ਨੈਗੇਟਿਵ ਕਰ।
ਮੈਂ ਕਿਹਾ ਇੱਥੇ ਸੀਨ ਮੈਂ ਪਾਉਣ ਦੀ ਕੋਸ਼ਿਸ਼ ਵੀ ਕੀਤੀ, ਪਰ ਇਹ ਕਹਿੰਦੇ ਪੋਜ਼ਿਟਿਵ ਰੱਖਣਾ।
ਅੱਛਾ,
ਪਹਿਲਾਂ ਤਾਂ ਮੈਨੂੰ ਬੜਾ ਗੁੱਸਾ ਆਇਆ, ਯਾਰ ਮੇਰਾ ਯਾਰ ਦੋਸਤ ਹੈ, ਮੇਰੀ ਗੱਲ ਨਹੀਂ ਮੰਨਦਾ, ਹੈ ਨਾ। ਫੇਰ ਜਦੋਂ ਮੈਂ ਫਿਲਮ 'ਚ ਰੋਲ ਕੀਤਾ, ਫੇਰ ਮੈਨੂੰ ਲੱਗਿਆ ਯਾਰ ਇਹ ਮੇਰਾ ਵੈਲ ਵਿਸ਼ਰ ਹੈ।
ਭਲਾਈ।
ਇਹਨੇ ਕਿਹਾ ਵੀ ਐਤਕੀ ਤੂੰ ਪੋਜ਼ਿਟਿਵ ਰੋਲ ਹੀ ਕਰ, ਤੇ ਉਹ ਪੋਜ਼ਿਟਿਵ ਐਡਾ ਪੋਜ਼ਿਟਿਵ ਰੋਲ ਹੈ, you will love it, ਠੀਕ ਹੈ ਨਹੀਂ?
ਹਾਂ ਹਾਂ
ਤੇ ਬਾਕੀ ਕੀ ਹੈ ਕਿ ਇਹ ਧਾਰਮਿਕ ਫਿਲਮ ਨਹੀਂ ਹੈ, ਆਸਥਾ ਵਿਸ਼ਵਾਸ ਦੀ ਹੈ। ਕੋਈ ਵੀ ਫਿਲਮ ਦੇਖ ਲਓ ਤੁਸੀਂ, ਆਪਣਾ ਪੈਸ਼ਨ ਆਫ the Christ ਦੇਖ ਲਓ, ਜੀਸਸ ਕ੍ਰਾਈਸਟ ਦੀ ਲਾਈਫ ਤੇ ਹੈ ਫਿਲਮ, ਹੈ ਨਾ।
ਹੂੰ, ਹੂੰ, ਹੂੰ।
ਤੁਸੀਂ ਦੇਖੋ, ਮੈਂ ਦੇਖਿਆ, ਮੈਂ ਤਿੰਨ ਵਾਰੀ ਉਹਦੇ ਚ ਰੋਇਆ ਫਿਲਮ 'ਚ, ਹੈ ਨਾ। ਪੈਸ਼ਨ ਆਫ
ਇਹਦੇ ਵਿੱਚ ਵੀ ਰੋਣਗੇ ਲੋਕ?
ਰੋਣਗੇ ਨਹੀਂ, ਆਸਥਾ ਵਿਸ਼ਵਾਸ ਤੁਹਾਨੂੰ ਰਵਾ ਦਿੰਦੀ ਹੈ। ਜਦੋਂ ਤੁਹਾਡੇ ਤੇ ਤਕਲੀਫਾਂ ਆਉਂਦੀਆਂ ਰਵਾ ਦਿੰਦੀ ਹੈ। ਫਿਰ ਜਦੋਂ ਤੁਸੀਂ ਆਸਥਾ ਵਿਸ਼ਵਾਸ ਰੱਖਦੇ ਹੋ, ਤੁਹਾਡੇ ਪੂਰਾ ਹੋ ਜਾਂਦਾ ਹੈ, ਫਿਰ ਉਹ ਜਿਹੜਾ ਰੋਣਾ ਨਹੀਂ, ਹਾਂ, ਖੁਸ਼ੀ ਦਾ ਜੋ ਫਿਰ ਰੋਣਾ ਪਤਾ ਕੀ ਹੈ, ਕਥਾਰਸਿਸ ਹੁੰਦਾ।
ਖੁਸ਼ੀ ਦੇ ਹੰਝੂ ਵੀ ਆਉਂਦੇ ਆ। ਜੀ।
ਇਹ ਗ੍ਰੀਕ ਵਰਡ ਹੈ, ਕਥਾਰਸਿਸ ਮੀਨ ਤੁਹਾਡਾ ਬੋਝ ਲਹਿ ਗਿਆ। ਹੰਝੂ ਕਿੰਨੇ ਵੀ ਹਲਕੇ ਹੋਣ, ਅੱਖਾਂ ਤੇ ਬੋਝ ਪਾਈ ਜਾਂਦੇ ਨੇ, ਪਰ ਰੋਣ ਨਾਲ ਤੁਹਾਡਾ ਦਿਲ ਵੀ ਹਲਕਾ ਹੋ ਜਾਂਦਾ। ਇਹ ਉਸ ਤਰ੍ਹਾਂ ਦੀ ਕਹਾਣੀ ਹੈ ਕਿ ਇਹ ਫਿਲਮ ਜਿਹੜੀ ਹੈ ਨਾ, ਆਸਥਾ ਵਿਸ਼ਵਾਸ ਦੀ ਹੈ, ਕਿਸੇ ਪਾਰਟੀਕੂਲਰ ਧਰਮ ਦੀ ਨਹੀਂ ਹੈ।
ਜੀ।
ਜਿਹੜਾ ਵੀ ਜਾਏਗਾ, ਕਿਸੇ ਵੀ ਧਰਮ ਦਾ ਹੋਵੇ, ਉਹਦਾ ਵਿਸ਼ਵਾਸ, ਉਹਦੀਆਂ ਇਮੋਸ਼ਨ ਜਾਗਣਗੀਆਂ, ਦੇਖਣਗੇ। ਸਟੋਰੀ ਬਹੁਤ ਅੱਛੀ ਹੈ, ਮੈਂ ਦੱਸਾਂਗਾ ਨਹੀਂ।
ਸਕ੍ਰਿਪਟ ਸੁਣਦੇ ਵੇਲੇ ਪਤਾ ਸੀ ਤੁਹਾਨੂੰ ਕਿ ਮੈਨੂੰ ਐਤਕੀ ਇਹ ਪੋਜ਼ਿਟਿਵ ਰੋਲ ਮਿਲਣ ਜਾ ਰਿਹਾ? ਪਹਿਲਾਂ ਸੁਣ ਲਈ ਸੀ?
ਮੈਂ ਤੁਹਾਨੂੰ ਦੱਸਿਆ ਨਾ ਕਿ ਮੈਂ ਸੋਚਿਆ ਕਿ ਨੈਗੇਟਿਵ ਹੋਏਗਾ, ਮੈਨੂੰ ਪਤਾ ਲੱਗਿਆ ਕਿ ਇੱਥੇ ਪੋਜ਼ਿਟਿਵ ਹੈ। ਹੈਂ, ਮੈਂ ਤਾਂ ਮੰਗਿਆ ਵੀ ਦਾਰੂ ਮਿਲੇਗੀ, ਉਹ ਕਹਿੰਦੇ ਦੁੱਧ ਪੀ ਦੋ ਐਤਕੀ।
ਹੁਣ ਹੱਸ ਰਹੇ, ਉਧਰ ਕੈਮਰਾ ਕਰੋ ਜੀ ਉਹ ਬੰਦੇ।
ਵੈਸੇ ਇੱਕ ਵੈਸੇ ਦੇਖੋ, ਚਾਹ ਵੈਸੇ ਸਸਤੀ ਪੈਂਦੀ ਦਾਰੂ ਨਾਲੋਂ।
ਸਾਡੇ ਸਾਡੇ ਜੀ ਜੀ
ਅਸੀਂ ਆਪਣਾ ਬਜਟ ਵੀ ਦੇਖਣਾ ਸੀ, ਫਿਰ
ਹਾਂ,
ਇਹ ਕਹਿੰਦੇ ਐਤਕੀ ਤੂੰ ਦੁੱਧ ਪੀ, ਹੈ ਨਾ, ਹਨਾ।
ਇਹਨਾਂ ਨੇ ਜਿਹੜੀ ਡਿਮਾਂਡ ਕੀਤੀ ਉਹਦੇ ਕਰਕੇ ਨਹੀਂ।
ਕੀ ਕਹਿੰਦੇ ਐਤਕੀ ਦੁੱਧ ਪੀ।
ਨਹੀਂ, ਮੈਂ ਕਿਹਾ, ਮੈਂ ਸੋਚਿਆ ਸੀ ਦਾਰੂ ਵਾਰੂ ਪੀਣ ਵਾਲਾ ਰੋਲ ਹੋਏਗਾ ਉਹਦੇ ਵਿੱਚ, ਮੈਂ ਮਤਲਬ ਰੋਬ ਜਿਹਾ ਦਿਖਾਊਂਗਾ। ਇਹ ਕਹਿੰਦੇ ਐਤਕੀ ਤੂੰ ਦੁੱਧ ਪੀ ਬਸ, ਹਨਾ। ਤੇ ਉਹ ਚੱਕਰ ਹੋਇਆ ਤੇ ਬਹੁਤ ਅੱਛਾ, ਤੁਸੀਂ ਦੇਖੋਗੇ ਨਾ ਇਹ ਤੁਹਾਨੂੰ ਮਜ਼ਾ ਵੀ ਆਏਗਾ।
ਡਿਫਰੈਂਟ
Total out and out positive ਹੈ।
ਮੈਨੂੰ ਲੱਗਦਾ ਤੁਸੀਂ ਵੀ ਸ਼ਾਇਦ ਪਰੇਸ਼ ਰਾਵਲ ਜੀ ਲਾਸਟ ਟਾਈਮ ਉਹ ਵੀ ਆਏ ਸੀਗੇ ਇੱਕ ਬੜੇ ਹੀ ਵੱਡੇ ਪੋਡਕਾਸਟ ਦੇ ਵਿੱਚ, ਉਹ ਵੀ ਕਹਿੰਦੇ ਸੀ ਕਿ ਹਮੇਸ਼ਾ ਨਾ ਮੈਨੂੰ ਬਾਬੂ ਰਾਓ ਦੇ ਕਰੈਕਟਰ 'ਚ ਦੇਖਿਆ ਜਾਂਦਾ ਹੈ, ਤੇ ਉਹਨਾਂ ਨੇ ਕਿਹਾ ਮੈਂ ਐਤਕੀ ਨਹੀਂ ਕਰ ਸਕਦਾ ਹੇਰਾ ਫੇਰੀ। ਉਹਨਾਂ ਤੋਂ ਪਿਛਲੇ ਵਿਵਾਦ ਵੀ ਹੋਇਆ ਸੀ ਕਿ ਨਹੀਂ, ਉਹਨਾਂ ਨੇ ਮਨਾ ਕਰਤਾ ਸੀ। ਕਹਿੰਦੇ ਕਿ ਉਹ ਬਾਬੂ ਰਾਓ ਦਾ ਕਰੈਕਟਰ ਮੇਰੇ ਨਾਲ ਜੁੜ ਚੁੱਕਿਆ ਹੈ, ਮੈਨੂੰ ਕੋਈ ਉੱਪਰ ਉਸ ਤੋਂ ਨਹੀਂ ਦੇਖ ਰਿਹਾ। ਮੈਨੂੰ ਲੱਗਦਾ ਤੁਸੀਂ ਵੀ ਇਹ ਤੋੜਨਾ ਚਾਹੁੰਦੇ ਸੀ।
ਉਹੀ ਮੈਂ ਵੀ ਚਾਹੁੰਦਾ ਨਾ ਵੀ ਕਾਮੇਡੀ 'ਚ ਵੀ ਦੇਖਣ, ਵਿਲਨ 'ਚ ਵੀ ਦੇਖਣ ਤੇ ਇਮੋਸ਼ਨਲ 'ਚ ਵੀ ਦੇਖਣ ਪੋਜ਼ਿਟਿਵ। ਪਰ ਮੈਂ ਇਸ ਫਿਲਮ ਦੇ ਵਿੱਚ ਪਾਰਟਿਕੂਲਰਲੀ, ਪਤਾ ਨਹੀਂ ਯਾਰ ਦੋਸਤ ਹੈ ਇਸ ਲਈ ਵੀ ਮੈਂ ਇਹਦੇ 'ਚ ਫੱਟੇ ਚੱਕ ਦੂੰ, ਮੈਨੂੰ ਵਿਲਨ ਬਣਾਓ। ਇਹਨਾਂ ਨੇ ਉਹਨੂੰ ਓਨਾ ਹੀ ਗੁੱਸੇ 'ਚ ਵੀ ਪੋਜ਼ਿਟਿਵ ਰੱਖਤਾ।
ਪੋਜ਼ਿਟਿਵ ਦਾ ਪੂਰਾ ਹੀ।
ਤੇ ਚਲੋ ਜੋ ਵੀ, ਕ੍ਰੈਡਿਟ ਗੋਜ਼ ਟੂ ਬਲਵਿੰਦਰ ਜੀ।
ਤਾਂ ਦੇਖ ਸਕਦੇ ਹੋ ਕਿ ਉਸ ਕਰੈਕਟਰ ਨੂੰ ਜੋ ਕਿ ਹਮੇਸ਼ਾ ਬੜੇ ਹੀ ਧਾਕੜ ਰੋਲ ਕਰਦਾ ਰਿਹਾ, ਡਾਕੂਆਂ ਦੇ ਰੋਲ ਵੀ ਹੁਣੀ ਪਿਛਲੀ ਫਿਲਮ 'ਚ ਕਰਕੇ ਆਏ ਨੇ, ਉਹਨਾਂ ਨੂੰ ਬੜੀ ਪੋਜ਼ਿਟਿਵ ਕਿਰਦਾਰ ਦਿੱਤਾ ਹੈ। ਹਾਲਾਂਕਿ ਕਹਿੰਦੇ ਪ੍ਰੋਡਿਊਸਰ ਸਾਹਿਬ ਤਾਂ ਹੈਗੇ, ਪਰ ਮੇਰੇ ਦੋਸਤ ਵੀ ਨੇ। ਸਰ, ਕੀ ਬਜਟ ਘੱਟ ਸੀ, ਤੁਸੀਂ ਸ਼ਰਾਬ ਅਫੋਰਡ ਨਹੀਂ ਕਰ ਰਹੇ ਸੀ? ਸਰ ਕਹਿੰਦੇ ਕਿ ਸਿਰਫ ਦੁੱਧ ਦੁੱਧ ਹੀ, ਮੈਂ ਸੋਚ ਰਿਹਾ ਦੁੱਧ ਹੀ ਪਿਆ ਰਹੇ ਹੋ ਸਿਰਫ।
ਦੇਖੋ, ਸਾਡੀ ਫਿਲਮ ਦੀ ਜਿਹੜੀ ਸਟੋਰੀ ਹੈ ਨਾ, ਸਟੋਰੀ ਲਾਈਨ ਜਿਹੜੀ ਸੀ ਜਾਂ ਟਾਈਟਲ ਸੀ ਤੇ ਜਾਂ ਜਿਹੜਾ ਸਾਡਾ ਆਈਡੀਆ ਸੀ ਕਿਸ ਚੀਜ਼ ਤੇ ਫਿਲਮ ਬਣਾਉਣੀ ਸੀ, ਉਹਦੇ 'ਚ ਫਿਰ ਸਿਰਫ ਇਹਨਾਂ ਨੂੰ ਦੁੱਧ ਹੀ ਪੀਣਾ ਪੈਣਾ ਸੀ।
ਜੀ। ਹੂੰ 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 ਦੁੱਧ ਹੀ ਪੀਣਾ ਪੈਣਾ ਸੀ।
ਹਾਂਜੀ, ਫਿਰ ਉਹ ਦੁੱਧ ਪੀਣ ਕਰਕੇ ਬਜਟ ਦੀ ਗੱਲ ਨਹੀਂ, ਦੁੱਧ ਤਾਂ ਵੈਸੇ ਹੀ ਜ਼ਿਆਦਾ ਪੀ ਗਏ ਇਹ ਬਸ। ਸੋ ਉਹ ਨਹੀਂ ਸੀ ਬਸ।
ਮਾਸ਼ਾਅੱਲਾ, ਸਿਹਤ ਵੀ ਬਹੁਤ ਸਹੀ ਹੈ।
ਹਾਂਜੀ, ਬਸ ਇਹੀ ਸੀਗਾ ਕਿ ਥੋੜਾ ਇਹਨਾਂ ਨੂੰ ਕਿਹਾ ਤੁਸੀਂ ਹੋਰ ਡਿਫਰੈਂਟ ਰੋਲ ਕਰੋ, ਇਹਨਾਂ ਨੇ ਕੀਤਾ ਬੜਾ ਅੱਛਾ।
ਅੱਛਾ ਸਰ, ਜਿਵੇਂ ਹੁਣ ਜਿਹੜਾ ਮਾਹੌਲ ਜਿਹੜਾ ਚੱਲ ਰਿਹਾ, ਬਹੁਤ ਸਾਰੇ ਨਵੇਂ ਨਵੇਂ ਕਨਸੈਪਟਸ ਆ ਰਹੇ ਫਿਲਮਾਂ ਦੇ, ਹਨਾ, ਜਿਹਦੇ ਵਿੱਚ ਐਕਸ਼ਨ ਵੀ ਹੈ, ਜਿਹਦੇ ਵਿੱਚ ਕਾਮੇਡੀ ਤਾਂ ਚੱਲ ਹੀ ਰਹੀ ਹੈ ਪੰਜਾਬੀ ਫਿਲਮਾਂ ਦੇ ਵਿੱਚ, ਪਰ ਇੱਕ ਨਵੀਂ ਚੀਜ਼ ਆਈ ਹੈ, ਟਾਈਟਲ ਤੋਂ ਵੀ ਲੱਗ ਰਿਹਾ ਤੇ ਅੰਦਰ ਵੀ ਜੋ ਚੀਜ਼ ਹੋਊਗੀ ਬਿਲਕੁਲ ਨਵੀਂ ਹੈ। ਲੋਕਾਂ ਨੂੰ ਪਹਿਲੀ ਵਾਰੀ ਦੇਖ ਕੇ ਕੀ ਲੱਗਦਾ ਰਿਸਪੌਂਸ, ਪੂਰੀ ਫੈਮਿਲੀ ਜਾ ਕੇ ਦੇਖੇਗੀ ਕਿ ਕਿੱਦਾਂ ਕਨਵੇ ਕਿੱਦਾਂ ਕਰ ਰਹੇ ਹੋ ਮੈਸੇਜ?
ਦੇਖੋ, ਸਾਡਾ ਮੈਸੇਜ ਤਾਂ ਇੱਕੋ ਹੀ ਹੈ ਕਿ ਇਹ ਫੈਮਿਲੀ ਦੀ ਫਿਲਮ ਆ ਔਰ ਇਸ ਜ਼ੋਨਰ ਦੀ ਫਿਲਮ ਨਹੀਂ ਆਈ ਪਿਛਲੇ 40-50 ਸਾਲ ਤੋਂ।
ਠੀਕ ਹੈ। ਹੂੰ
ਸੋ ਅਸੀਂ ਇੱਕ ਕੋਸ਼ਿਸ਼ ਕੀਤੀ ਹੈ ਕਿ ਜਿਹਨੂੰ ਬੱਚੇ ਵੀ ਔਰ ਆਪਣੀ ਫੈਮਿਲੀ ਦੇ ਨਾਲ ਔਰ ਪੇਰੈਂਟਸ ਜਿਹੜਾ ਕਿ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਜਾਣ ਦੇਖਣ।
ਹੂੰ ਮੈਨੂੰ ਲੱਗਦਾ ਹੈ ਕਿ ਇਹ ਸ਼ਾਇਦ ਤੁਸੀਂ ਕਹਿ ਰਹੇ ਹੋ 40-50 ਸਾਲਾਂ ਤੋਂ, ਮੈਂ ਵੀ ਆਪਣੇ ਬਚਪਨ 'ਚ ਇੱਕ ਦੇਖੀ ਹੋਣੀ ਹੈ ਮੂਵੀ, ਸ਼ਾਇਦ ਤੁਸੀਂ ਵੀ ਦੇਖੀ ਹੋਵੇਗੀ ਮੈਮ, ਜਿਹਦੇ ਵਿੱਚ ਸੀਗਾ ਜੈ ਸੰਤੋਸ਼ੀ ਮਾਂ। I think ਉੱਦਾਂ ਦਾ ਟਾਈਟਲ ਤੋਂ ਬਾਅਦ ਮੈਂ ਇਹ ਦੂਸਰਾ ਟਾਈਟਲ ਸੁਣ ਰਿਹਾ ਜਿਹੜਾ ਸ਼ਾਇਦ ਸੁਣਨ 'ਚ ਵੀ ਬੜਾ ਧਾਰਮਿਕ ਟਾਈਪ ਲੱਗ ਰਿਹਾ। ਉਹਦੇ ਨਾਲ ਵੀ ਤੁਸੀਂ ਕੁਝ ਰਿਲੇਟ ਕੀਤਾ ਸੀ ਜਾਂ ਸੋਚਿਆ ਸੀ ਕਿ ਨਹੀਂ ਆਇਆ, ਇਹ ਨਵਾਂ ਕਨਸੈਪਟ ਹੈ?
ਨਹੀਂ, ਇਹ ਤਾਂ ਕੰਪਲੀਟਲੀ ਨਵਾਂ ਕਨਸੈਪਟ ਹੈਗਾ, ਇਹਦੇ 'ਚ ਕੋਈ ਸ਼ੱਕ ਨਹੀਂ। ਪਰ ਅਸੀਂ ਇਹ ਜ਼ਰੂਰ ਸੋਚਿਆ ਸੀ ਕਿ ਅੱਜ ਤੋਂ 50 ਸਾਲ ਪਹਿਲੇ ਉਹ ਫਿਲਮ ਆਈ ਸੀ ਔਰ ਉਸ ਜ਼ੋਨਰ ਦੀ ਫਿਲਮ ਨਹੀਂ ਆਈ ਹੈ ਇੰਨੀ ਦੇਰ ਤੋਂ, ਔਰ ਉਹਦੇ ਲਈ ਵੀ ਆਡੀਅੰਸ ਹੈ।
ਜੀ ਜੀ
ਸਾਡੀਆਂ ਕਮਰਸ਼ੀਅਲ ਫਿਲਮਸ ਆਉਂਦੀਆਂ, ਐਕਸ਼ਨ ਦੀਆਂ ਆ ਗਈਆਂ, ਕਾਮੇਡੀ ਦੀਆਂ ਬਹੁਤ ਆ ਗਈਆਂ, ਔਰ ਇੰਨੀਆਂ ਕੁ ਆ ਗਈਆਂ ਕਿ ਉਹ ਫਲॉਪ ਹੀ ਹੋਣ ਲੱਗ ਪਈਆਂ, ਹੈ ਨਾ। ਆਡੀਅੰਸ ਜਿਹੜਾ ਸਿਨੇਮੇ ਤੋਂ ਦੂਰ ਹੋ ਗਿਆ। ਕਿਉਂ ਹੋ ਗਿਆ, ਇਸ ਆਡੀਅੰਸ ਨੂੰ ਜ਼ਿਆਦਾ ਪਤਾ। ਪਰ ਲੇਕਿਨ ਇੱਕ ਕਾਮੇਡੀ ਦੇ ਉੱਪਰ ਕਾਮੇਡੀ, ਕਾਮੇਡੀ ਦੇ ਉੱਪਰ ਕਾਮੇਡੀ, ਫਿਰ ਹੁਣ ਆਪਾਂ ਐਕਸ਼ਨ 'ਚ ਆ ਗਏ, ਐਕਸ਼ਨ ਤੋਂ ਉੱਪਰ ਐਕਸ਼ਨ। ਸੋ
ਲੋਕਾਂ ਨੂੰ ਤੁਸੀਂ ਯਥਾਰਥਵਾਦ ਦਿਖਾਉਣਾ ਚਾਹੁੰਦੇ ਸੀ ਕਿ ਅਸਲੀਅਤ ਕੀ ਹੈ ਇੱਦਾਂ ਦਾ ਕੁਛ?
ਅਸੀਂ ਇਹ ਦਿਖਾਉਣਾ ਚਾਹੁੰਦੇ ਸੀ ਵੀ ਹਾਂ, ਇੱਕ ਸਾਡੀ ਫੈਮਿਲੀਜ਼ ਦੇ ਨਾਲ, ਸਾਡੇ ਸਾਰੇ ਪਰਿਵਾਰਾਂ ਦੇ ਨਾਲ ਸਾਡੀ ਡੇਲੀ ਲਾਈਫ ਦੇ ਵਿੱਚ ਇੱਕ ਹੋਰ ਵੀ ਹੈ ਕੁਛ, ਜਿਹਨੂੰ ਅਸੀਂ ਸਵੇਰ ਨੂੰ ਘਰੋਂ ਜਾਣ ਵੇਲੇ ਮੱਥਾ ਟੇਕਦੇ ਹਾਂ, ਵਾਪਸ ਘਰ ਆ ਕੇ ਮੱਥਾ ਟੇਕਦੇ ਹਾਂ, ਕਿਸੇ ਨੂੰ ਵਿਸ਼ ਕਰਦੇ ਹਾਂ ਤਾਂ ਮੱਥਾ ਟੇਕਦੇ ਹਾਂ। ਸੋ ਉਹ ਚੀਜ਼ਾਂ ਤੋਂ ਅਸੀਂ ਦੂਰ ਹੋਏ ਹੋਏ ਸੀਗੇ ਮੈਨੂੰ ਲੱਗਦਾ, ਔਰ ਅਸੀਂ ਇਸ ਫਿਲਮ 'ਚ ਰਾਹੀਂ ਇਹੀ ਦਿਖਾ ਰਹੇ ਹਾਂ ਕਿ ਫੈਮਿਲੀਜ਼ ਇਕੱਠੀਆਂ ਰਹਿੰਦੀਆਂ ਆ, ਲੇਕਿਨ ਕਿਤੇ ਨਾ ਕਿਤੇ ਗੈਪ ਹੈ ਬੱਚਿਆਂ 'ਚ ਤਾਂ ਪੇਰੈਂਟਸ, ਉਹਨੂੰ ਅਸੀਂ ਦਿਖਾ ਰਹੇ ਹਾਂ ਬਈ ਠੀਕ ਰੱਖੋ।
ਉਹ ਫਿਲਮ ਦੇਖ ਕੇ। ਓਕੇ।
ਹਾਂਜੀ।
ਤਾਂ ਕਿਤੇ ਨਾ ਕਿਤੇ ਫੈਮਿਲੀ ਤੇ ਰਿਸ਼ਤਿਆਂ ਨੂੰ ਬੜੀ ਬਰਕਰਾਰ ਰੱਖ ਕੇ ਕਹਿ ਲਓ ਕਿ ਇੱਕ ਸੀਖ ਦਿੰਦੀ ਹੈ ਕਿ ਕਿਸ ਤਰੀਕੇ ਨਾਲ ਤੁਸੀਂ ਆਪਣੇ ਰਿਸ਼ਤੇ ਬਰਕਰਾਰ ਰੱਖ ਸਕਦੇ ਹੋ। ਹੋਰ ਮੈਮ, ਪਹਿਲਾਂ ਤਾਂ ਮੈਨੂੰ ਆਹ ਦੱਸਿਓ, ਤੁਸੀਂ ਰੋਲ ਕਿਹੜਾ ਕਰ ਰਹੇ ਹੋ?
ਮੇਰਾ ਰੋਲ ਥੋੜਾ ਛੋਟਾ ਜਿਹਾ ਰੋਲ ਹੈ, so I can not say anything because I will reveal it.
ਅੱਛਾ,
So but ਮੇਰਾ ਰੋਲ ਹੈਗਾ ਡਾਕਟਰ ਦਾ।
ਓਕੇ, ਤੁਸੀਂ ਡਾਕਟਰ ਹੋ, ਰਿਸ਼ਤਿਆਂ ਦੇ ਡਾਕਟਰ ਹੋ?
Doctor, doctor.
Only doctor, okay, ਸਿਰਫ ਆਹੀ ਰਿਵੀਲ ਕਰੋਗੇ?
I cannot say anything.
ਪੂਰਾ ਕਹਿੰਦੇ ਕੁਝ ਨਹੀਂ ਦੱਸਣਾ ਫਿਲਮ ਬਾਰੇ, ਸਾਰੇ ਜਾ ਕੇ ਅੰਦਰ ਹੀ ਦੇਖਣਗੇ, ਬਾਹਰ ਕੁਝ ਨਹੀਂ ਦੱਸਣਾ।
ਕਿਉਂਕਿ ਸਿਰਫ 2 ਮਿੰਟ ਦਾ ਹੈ ਨਾ, ਮੈਂ ਕੁਝ ਵੀ ਕਹੂੰਗੀ ਰਿਲੀਵ ਹੋ ਜਾਣਾ, so I'm not gonna say anything.
2 minute ਦਾ ਵੀ ਰਿਵੀਲ ਨਹੀਂ ਕਰਨਾ। ਓਕੇ ਓਕੇ,
ਉਹ 2 ਮਿੰਟ ਦੇ ਵਿੱਚ ਵੀ ਮੈਸੇਜ ਆ, ਮੈਸੇਜ ਹੀ ਆ ਸਿਰਫ 2 ਮਿੰਟ ਦੇ ਵਿੱਚ ਵੀ ਬਸ।
ਅੱਛਾ,
ਤੁਸੀਂ ਦੇਖੋਗੇ ਕਿ ਉਹ ਜਿਹੜੇ 2 ਮਿੰਟ ਹੈਗੇ ਆ ਨਾ, ਉਸ 2 ਮਿੰਟ ਦੇ ਨਾਲ ਇੱਕ ਮੂਵੀ ਦਾ ਟਵਿਸਟ ਹੁੰਦਾ ਹੈ।
ਓਕੇ, ਅੱਛਾ।
ਹਾਂਜੀ।
ਨਹੀਂ, ਵੈਸੇ ਮੈਂ ਡਾਕਟਰਾਂ ਦੇ ਰੋਲ ਆਮ ਫਿਲਮਾਂ ਦੇ ਵਿੱਚ ਦੇਖਦਾ, ਸੌਰੀ ਅਸੀਂ ਨਹੀਂ ਬਚਾ ਸਕੇ, ਇਹੀ ਹੁੰਦੇ ਡਾਕਟਰਾਂ ਦੇ, ਜਾਂ ਮੁਬਾਰਕ ਆਪਕੇ ਤੁਹਾਡੇ ਘਰ ਮੁੰਡਾ ਹੋਇਆ, ਜਾਂ ਹਿੰਦੀ ਚ ਹੋ ਜਾਂਦਾ ਆਪਕੇ ਘਰ ਮੇਂ ਲੜਕਾ ਹੁਆ ਹੈ, ਤਾਂ ਐਸਾ ਵੀ ਕੁਝ ਹੈ?
ਡਾਕਟਰ ਰੋਲ ਹੈ।
ਉਹ ਵੀ ਕਹਿ ਦਿੰਦੇ ਨਾ, ਅਫਸੋਸ ਅਸੀਂ ਇਹਨਾਂ ਨੂੰ ਬਚਾ ਨਹੀਂ ਸਕੇ, ਇਹ ਵੀ ਕਹਿ।
ਹਾਂ, ਮੈਂ ਉਹੀ ਮੈਂ ਉਹਨੂੰ ਪਹਿਲਾਂ ਉਹੀ ਦੱਸਿਆ ਸੀ
ਨਹੀਂ, ਉਹ ਵੀ ਕਹਿੰਦੇ ਨੇ ਇੰਨਾ ਪੈਸਾ ਜਮ੍ਹਾਂ ਕਰਾ ਦਿਓ ਫਿਰ ਇਲਾਜ ਸ਼ੁਰੂ ਕਰਾਂਗੇ। ਉਹ ਵੀ ਹੈਗਾ ਬਹੁਤ ਜ਼ਿਆਦਾ ਇੱਥੇ, ਪਰ ਏਦਾਂ ਨਹੀਂ।
ਜੀ।
ਕਿਸੇ ਨੇ ਕੋਈ ਪੈਸਾ ਜਮਾ ਨਹੀਂ ਕੀਤਾ ਐਂਡ ਕੋਈ ਨਹੀਂ ਮਰਿਆ, but it's a doctor role and it's a turning key point of the movie.
ਠੀਕ ਹੈ, okay. ਤੇ ਮੈਂ ਦੇਖ ਰਿਹਾ ਤੁਹਾਡਾ ਜਿਹੜਾ ਉਹ ਇੱਕ ਸਲੈਂਗ ਆ ਰਿਹਾ ਬੜਾ, ਉਹ ਫਿਲਮ ਦੇ ਵਿੱਚ ਇਹ ਕਿਤੇ ਪੋਜ਼ਿਟਿਵ ਆਇਆ ਤੁਹਾਡੇ ਲਈ ਕਿ ਕਿਤੇ ਨਾ ਕਿਤੇ ਉਹ ਬੰਦਿਸ਼ ਤਾਂ ਨਹੀਂ ਰਹੀ?
In English or no, my main language is English.
Okay.
So I feel comfortable in English. And Punjabi, Hindi ਆਂਦੀ ਹੈ, but mix ਹੋ ਜਾਂਦੀ ਹੈ।
ਓਕੇ। ਅੱਛਾ ਮੈਮ, ਜਦੋਂ ਤੁਹਾਨੂੰ ਅਸਾਈਨ ਕੀਤਾ ਗਿਆ, ਉਦੋਂ ਤੁਹਾਨੂੰ ਪਤਾ ਸੀ ਕਿ ਸਕ੍ਰਿਪਟ ਇਦਾਂ ਦੀ ਹੈ, ਮੇਰਾ ਰੋਲ ਇਦਾਂ ਦਾ ਵਾ, ਕਿ ਬਾਅਦ ਚ ਪਤਾ ਲੱਗਦਾ ਹੈ? ਤੁਸੀਂ ਸਕ੍ਰਿਪਟ ਪੂਰੀ ਮੂਵੀ ਸੁਣ ਕੇ, ਮਤਲਬ ਸੁਣਦੇ ਨੇ ਪਹਿਲਾਂ ਤੇ ਫੇਰ ਕਰਦੇ ਆ?
ਹਾਂਜੀ।
ਇਹਦੇ ਵਿੱਚ ਵੀ ਸੀਗਾ ਕੋਈ ਅਹਿਮੀਅਤ ਕਿ ਸਰ ਨੇ ਕਿਹਾ ਕਿ ਨਹੀਂ, ਕਰਨਾ ਤੁਸੀਂ ਹੈ?
ਨਹੀਂ, ਇਦਾਂ ਨਹੀਂ। ਜਿਹੜਾ ਪਹਿਲਾ ਰੋਲ ਮਿਲਿਆ ਸੀ, ਉਹ ਬਹੁਤ ਲੰਬਾ ਸੀਗਾ।
ਲੰਬਾ।
It was a really good role. I mean, ਕਿਸੇ ਹੋਰ ਨੇ ਕਰ ਲਿਆ, but it was pure Punjabi. A lot of language ਤੇ ਸੀਗੇ words Punjabi, and ਮੈਨੂੰ ਕਹਿਣਾ ਨਹੀਂ ਆਏ, so I said, "I don't want to do it." <laughs> ਇੱਕ ਹੁੰਦਾ ਨਾ ਕਿ you look good. I don't want to make a fool of myself ਕਿ ਸਕਰੀਨ ਤੇ ਹੋਣਾ ਹੈ, ਸਾਰਿਆਂ ਨੇ ਦੇਖਣਾ।
ਤੁਸੀਂ ਡਾਕਟਰ ਬਣ ਗਏ।
ਹਾਂ।
ਖੁਸ਼ਖਬਰੀ ਦੇਣ ਲਈ। ਓਕੇ ਸਰ, ਤੁਸੀਂ ਇਹਦੇ ਵਿੱਚ ਹੁਣ ਤੱਕ ਜਿਹੜੀ ਸਾਰੀ ਗੱਲਾਂ ਹੋਈਆਂ ਫਿਲਮ ਬਾਰੇ, ਅਜਿਹੀ ਕਿਹੜੀ ਗੱਲ ਰਹਿੰਦੀ ਹੈ ਜਿਹੜੀ ਦਰਸ਼ਕਾਂ ਨੂੰ ਬਹੁਤ ਜ਼ਰੂਰੀ ਹੈ ਜਾਣਨੀ?
ਜ਼ਰੂਰੀ ਤਾਂ ਇਹੀ ਹੈ ਕਿ ਜੀ 26 ਸੈਪਟੈਂਬਰ ਨੂੰ ਸਾਰੇ ਪਹੁੰਚੋ। ਜਿਹੜੀ ਮੂਵੀ ਦੇ I think ਸਾਰਿਆਂ ਨੇ ਦੱਸ ਦਿੱਤੀ ਹੈ ਇਹ ਗੱਲਾਂ। ਜਿਹੜੀ ਮੂਵੀ ਅਸੀਂ ਬਣਾਈ ਹੈ, ਬੇਸਿਕਲੀ ਬੜੀ ਅਸੀਂ ਵੀ ਬੜੀ ਆਸਥਾ ਨਾਲ ਬਣਾਈ ਹੈਗੀ ਮੂਵੀ। ਅਸੀਂ, ਮੈਂ, ਪਾਇਲ, ਬਲਵਿੰਦਰ ਜੀ, ਗੁਰਜੀਤ ਜੀ, ਅਸੀਂ ਬੇਸਿਕਲੀ ਸਾਰੇ ਇੱਕ ਟੀਮ ਹੈ, ਸਾਰੇ US Seattle ਤੋਂ ਹੀ ਹੈਗੇ ਆ ਤੇ ਸਾਡਾ ਇੱਕ ਇਹ ਕਨਸੈਪਟ ਸ਼ੁਰੂ ਹੋਇਆ ਸੀਗਾ ਛੋਟੀ ਜਿਹੀ ਚੀਜ਼ ਤੋਂ, ਜਿਹੜਾ ਅੱਜ ਫਿਨਿਸ਼ਿੰਗ ਲਾਈਨ ਤੇ ਪਹੁੰਚ ਗਿਆ ਹੈ। And it's very family oriented movie and ਮੈਨੂੰ ਲੱਗਦਾ ਹੈ ਕਿ ਥੀਏਟਰ ਵਿੱਚ ਕੋਈ ਇਕੱਲਾ ਨਹੀਂ ਜਾਏਗਾ ਮੂਵੀ ਦੇਖਣ ਲਈ, ਐਂਡ ਗ੍ਰੈਂਡ ਪੇਰੈਂਟਸ ਆਪਣੇ ਬੇਸਿਕਲੀ ਲੈ ਕੇ ਜਾਣਗੇ ਆਪਣੇ ਪੋਤਿਆਂ ਪੋਤੀਆਂ ਨੂੰ ਕਿ ਦਿਖਾਉਣ ਵਾਸਤੇ। ਇਸੇ ਬੌਂਡਿੰਗ ਹੈਗੀ ਆ। ਤੁਸੀਂ ਜਿਸ ਤਰ੍ਹਾਂ ਅੱਜ ਦਾ ਟਾਈਮ ਹੈਗਾ ਨਾ, ਬੜਾ ਦੌੜ ਦਾ ਟਾਈਮ ਹੈਗਾ ਆ, ਐਵਰੀਵਨ is running, ਕੋਈ ਕਿਤੇ ਦੌੜ ਰਿਹਾ, ਕੋਈ ਕਿਤੇ ਦੌੜ ਰਿਹਾ ਹੈਗਾ। ਇਹ ਮੂਵੀ ਦੇਖਣ ਦਾ ਬੇਸਿਕਲੀ ਇੱਕ ਤਰ੍ਹਾਂ ਦਾ ਥੋੜ੍ਹਾ ਜਿਹਾ ਠਹਿਰਾਵ ਜਾਏਗਾ, ਸਕੂਨ ਜਾਏਗਾ ਕਿ
ਮਤਲਬ ਜਿਹੜੀ ਭੱਜ ਦੌੜ ਦੀ ਜ਼ਿੰਦਗੀ ਹੈ, ਉਹਦੇ ਵਿੱਚ ਇੱਕ ਰੁਕਾਵਟ ਆਵੇਗੀ, ਅਹਿਮੀਅਤ ਸਮਝਣਗੇ ਲੋਕ।
ਐਗਜ਼ੈਕਟ ਮੈਸੇਜ ਤਾਂ ਇਹੀ ਦੇਣ ਦੀ ਕੋਸ਼ਿਸ਼ ਕੀਤੀ ਹੈਗੀ ਆ ਕਿ ਲਾਈਕ you know ਕਿ you will see ਰਿਸ਼ਤੇ, ਆਪਣੇ ਜਿਹੜੇ ਤੁਹਾਡੀ ਆਸਥਾ ਹੈਗੀ ਆ, ਤੁਸੀਂ ਇਹ ਜ਼ਰੂਰੀ, ਇਹ ਵੀ ਲਾਈਫ ਦਾ ਇੱਕ ਪਾਰਟ।
ਸੋ ਬੇਸਿਕਲੀ ਇਹ ਖਾਣਾ ਸਾਨੂੰ ਰਿਮਾਈਂਡ ਕਰਦਾ ਆ ਕਿ ਅਸੀਂ ਆਪਣੀ ਕਰੰਟ ਲਾਈਫ 'ਚ ਇੰਨੇ ਬਿਜ਼ੀ ਆ that we need to slow down and pay attention to family too.
ਤਾਂ ਇਹ ਸੀਗੀ ਸਟਾਰ ਕਾਸਟ ਚਲੋ ਬੁਲਾਵਾ ਆਇਆ ਹੈ। ਪਰ ਤੁਹਾਨੂੰ ਵੀ ਬੁਲਾਵਾ ਹੈ, ਜਿਹੜੇ ਵੀ ਦਰਸ਼ਕ ਦੇਖ ਰਹੇ ਨੇ, ਕਿ ਇੱਕ ਅਜਿਹੀ ਮੂਵੀ ਆਈ ਹੈ ਜੋ ਕਿ ਆਉਣ ਵਾਲੇ ਜਿੰਨੇ ਵੀ ਕਨਸੈਪਟ ਸੀਗੇ, ਉਹਨਾਂ ਤੋਂ ਬਿਲਕੁਲ ਹਟਕੇ ਹੈ। ਸ਼ਾਇਦ ਆਪਣੀ ਫੈਮਿਲੀ ਦੇ ਨਾਲ ਇੱਕ ਵਾਰੀ ਤੁਸੀਂ ਜਾਓਗੇ, ਵਾਪਸ ਆਓਗੇ ਤਾਂ ਤੁਹਾਡਾ ਆਪਣੀ ਫੈਮਿਲੀ ਦੇ ਪ੍ਰਤੀ ਪਿਆਰ ਵੱਧ ਚੁੱਕਿਆ ਹੋਵੇਗਾ, ਤੁਹਾਡੇ ਮਾਪਿਆਂ ਪ੍ਰਤੀ, ਤੁਹਾਡੇ ਭੈਣ ਭਰਾਵਾਂ ਪ੍ਰਤੀ, ਆਪਣੀ ਜ਼ਿੰਦਗੀ ਨੂੰ ਲੈ ਕੇ, ਗੋਲਸ ਨੂੰ ਲੈ ਕੇ ਕਿਤੇ ਨਾ ਕਿਤੇ ਤੁਸੀਂ ਹੋਰ ਪੋਜ਼ਿਟਿਵ ਹੋ ਗਏ ਹੋਵੋਗੇ, ਅਧਿਆਤਮਵਾਦ ਦੇ ਵਿੱਚ ਹੋਰ ਵਿਲੀਨ ਹੋ ਗਏ ਹੋਵੋਗੇ। ਤੇ ਮੈਨੂੰ ਵੀ ਉਮੀਦ ਹੈ ਕਿ ਤੁਹਾਨੂੰ ਫਿਲਮ ਦੇਖ ਕੇ ਬਹੁਤ ਚੰਗਾ ਲੱਗਿਆ ਹੋਊਗਾ। ਕਮੈਂਟ ਕਰਕੇ ਜ਼ਰੂਰ ਦੱਸੋ ਕਿੱਦਾਂ ਦੀ ਤੁਹਾਨੂੰ ਫਿਲਮ ਲੱਗੇਗੀ ਇਸ ਇੰਟਰਵਿਊ ਥੱਲੇ। ਤੁਸੀਂ ਦੇਖਦੇ ਰਹੋ now India Punjabi. ਮੈਂ ਹਾਂ ਐਂਕਰ ਮਿੱਕੀ ਜੇਕਰ, ਕੈਮਰਾਮੈਨ ਮਨਜੋਤ ਦੇ ਨਾਲ।